ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਅਜਿਹੇ ਮਾਮਲੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ। ਜੇਕਰ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਤਾਜ਼ਾ ਮਾਮਲਾ ਜਿਹੜਾ ਫਿਰੋਜ਼ਪੁਰ ਦੀ ਹਾਊਸਿੰਗ ਬੋਰਡ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਚੋਰਾਂ ਨੇ ਇੱਕ ਬੰਦ ਪਏ ਘਰ ਨੂੰ ਆਪਣਾ ਨਿਸ਼ਾਨਾ ਜਿਹੜਾ ਉਹ ਬਣਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਿਵਾਰ ਨੇ ਦੱਸਿਆ ਕਿ ਉਹ ਕਿਤੇ ਬਾਹਰ ਗਏ ਹੋਏ ਸਨ ਅਤੇ ਪਿੱਛੋਂ ਚੋਰ ਜਿਹੜੇ ਆਏ ਅਤੇ ਘਰ ਵਿੱਚੋਂ ਇੱਕ ਗੈਸ ਸਿਲੰਡਰ, ਸੋਨੇ ਦੀਆਂ ਵਾਲੀਆਂ, 2000 ਰੁਪਈਆ ਅਤੇ ਇੱਕ LED ਲੈ ਕੇ ਫਰਾਰ ਹੋ ਗਏ ਆ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਘਰ ਅੰਦਰ ਜਿਹੜੀ ਭੰਨ ਤੋੜ ਆ ਉਹ ਕੀਤੀ ਗਈ ਆ। ਘਰ ਦਾ ਸਮਾਨ ਜਿਹੜਾ ਉਹ ਚੋਰ ਚੋਰੀ ਕਰਕੇ ਲੈ ਗਏ ਆ। ਤਾਂ ਅਗਲੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੋਢੇ ਤੇ ਰੱਖ ਕੇ ਚੋਰ ਜਿਹੜਾ ਬੇਖੌਫ ਹੋ ਕੇ ਗੈਸ ਸਿਲੰਡਰ ਜਿਹੜਾ ਉਹ ਲਿਜਾ ਰਿਹਾ। ਤਾਂ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪੁਲਿਸ ਕੰਪਲੇਂਟ ਜਿਹੜੀ ਉਹ ਦਿੱਤੀ ਗਈ ਆ, ਪਰ ਹਾਲੇ ਤੱਕ ਉਹਨਾਂ ਦੀ ਕੋਈ ਵੀ ਸੁਣਵਾਈ ਜਿਹੜੀ ਆ ਉਹ ਨਹੀਂ ਹੋ ਰਹੀ। ਵਾਰ-ਵਾਰ ਉਹ ਥਾਣੇ ਦੇ ਜਿਹੜੇ ਚੱਕਰ ਆ ਉਹ ਲਗਾ ਰਹੇ ਆ, ਪਰ ਉਹਨਾਂ ਦੀ ਸੁਣਵਾਈ ਜਿਹੜੀ ਨਹੀਂ ਹੋ ਰਹੀ। ਉੱਚ ਅਧਿਕਾਰੀਆਂ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਜਿਹੜਾ ਦਿੱਤਾ ਜਾਵੇ, ਤਾਂ ਚੋਰ ਨੂੰ ਜਿਹੜਾ ਜਲਦ ਤੋਂ ਜਲਦ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਵੇ। ਤਾਂ ਇਸ ਪੂਰੇ ਮਾਮਲੇ ਤੇ ਪਰਿਵਾਰ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਕਿਰਨਪ੍ਰੀਤ ਕੌਰ ਹੈ। ਮੈਂ ਹਾਊਸਿੰਗ ਬੋਰਡ ਕਲੋਨੀ ਦੀ ਰਹਿਣ ਵਾਲੀ ਹਾਂ। 239 ਨੰਬਰ ਮੇਰਾ ਕੁਆਟਰ ਹੈ ਜੀ। ਮੈਂ ਹੋਲੀ ਦੇ ਦੌਰਾਨ ਆਪਣੀ ਭੈਣ ਘਰੇ ਰਹਿ ਰਹੀ ਸੀ ਤੇ ਉਸ ਦੌਰਾਨ ਮੇਰੇ ਘਰ ਵਿੱਚ ਪਿੱਛੇ ਚੋਰੀ ਹੋ ਗਈ। ਸਾਡੇ ਘਰ ਵਿੱਚ ਕੋਈ ਨਹੀਂ ਸੀਗਾ।
ਤੁਹਾਨੂੰ ਕੀ ਪਤਾ ਲੱਗਾ ਚੋਰੀ ਦਾ?
ਸਰ, ਅਸੀਂ 28 ਤਰੀਕ ਨੂੰ ਆਪਣੇ ਘਰੇ ਆਏ ਆ। 18 ਤਰੀਕ ਨੂੰ ਅਸੀਂ ਆਪਣੇ ਘਰੇ ਆਏ, ਸੁਬਾਹ ਕੇ ਦੇਖਿਆ ਸਾਡਾ ਅਲਮਾਰੀ ਟੁੱਟੀ ਹੋਈ ਸੀ, ਤੋੜ ਭੰਨ ਹੋਈ ਹੋਈ ਸੀ ਸਾਰੀ ਤੇ LCD ਉਤਰੀ ਹੋਈ ਸੀ। ਸਿਲੰਡਰ ਸੀ ਤੇ ਦਰਵਾਜ਼ੇ ਖੋਲੇ ਆਪਣੇ, ਦੇਖਿਆ ਕੀ ਕੀ ਸਮਾਨ ਹੋਰ ਕੁਛ ਤੇ ਸਿਲੰਡਰ ਚੁੱਕਿਆ ਹੋਇਆ ਸੀਗਾ, ਸੋਨੇ ਦੀਆਂ ਵਾਲੀਆਂ ਛੋਟੀਆਂ ਲੈ ਗਏ ਨੇ, 2000 ਰੁਪਇਆ ਕੱਢ ਕੇ ਲੈ ਗਏ ਨੇ। ਤੇ ਸਰ, ਇਹ ਅਸੀਂ ਥਾਣੇ ਸਿਟੀ ਵੀ ਗਏ ਆ, ਉਦੋਂ ਹੀ ਦਰਖਾਸਤ ਦੇ ਦਿੱਤੀ ਅਸੀਂ ਸੁਬਾਹ ਉਦੋਂ। ਤੇ ਸਰ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅੱਜ 10 ਦਿਨ ਹੋ ਗਏ ਸਾਨੂੰ ਥਾਣੇ ਵਿੱਚ ਜਾਂਦੇ ਆਉਂਦੇ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਹਾਂਜੀ।
ਹਾਂ, ਤੁਹਾਨੂੰ ਲੱਗਦਾ ਕਿ ਕੌਣ ਤੁਹਾਡਾ ਸਮਾਨ ਚੋਰੀ ਲੈ ਗਿਆ ਕੋਈ?
ਹਾਂਜੀ, ਸਾਡੇ ਸਰ ਰਿਐਲਟੀ ਨੇ ਸਾਡੇ, ਮਤਲਬ ਹੈਗੀ ਰਿਸ਼ਤੇਦਾਰੀ ਦੇ ਵਿੱਚ ਹੀ ਹੈ ਸਾਨੂੰ ਜਿਹਨਾਂ ਤੇ ਮਤਲਬ ਜਿਹੜੇ ਅਸੀਂ ਦੱਸ ਵੀ ਦਿੱਤਾ ਹੈ, ਹਾਂਜੀ, ਵੀ ਆਹ ਬੰਦੇ ਨੇ, ਹਾਂਜੀ, ਉਹਨਾਂ ਦੇ ਘਰੇ ਵੀ ਨਹੀਂ ਉਹ ਕੋਈ ਨਿਸ਼ਾਨਬੀਨ ਕਰ ਰਿਹਾ।
ਸਮਾਨ ਜਿਹੜਾ
ਮੈਂ ਰਿਪੁਲ, ਇਹਨਾਂ ਕਿਰਨਪ੍ਰੀਤ ਦੀ ਗੁਆਂਢੀ ਹਾਂ, ਹਾਊਸਿੰਗ ਬੋਰਡ ਕਲੋਨੀ 'ਚ ਰਹਿਣ ਵਾਲੇ ਆ। ਇਹ ਜਿਸ ਦਿਨ 28 ਤਰੀਕ ਨੂੰ ਇਹ ਘਰ ਆਏ ਆ, ਇਹਨਾਂ ਨੇ ਸਾਨੂੰ ਮੌਕਾ ਦਿਖਾਇਆ ਹੈ, ਚੋਰੀ ਹੋਈ ਹੈ। ਅਸੀਂ ਉੱਪਰ ਆ ਕੇ ਇਹਨਾਂ ਦਾ ਕਮਰਾ ਦੇਖਿਆ ਤੀਸਰਾ ਵਾਲਾ, ਉਹ ਬਾਰੀ ਥਾਣੀ ਆਏ ਆ। ਇਹ ਬਰਾਂਡੇ ਵਾਲਾ ਬੂਹਾ ਵੀ ਤੋੜਿਆ ਉਹਨਾਂ ਨੇ। ਇਧਰੋਂ ਸਿਲੰਡਰ ਲਾ ਕੇ ਲੈ ਗਏ ਆ, ਅਲਮਾਰੀਆਂ ਵੀ ਖੁੱਲੀਆਂ ਸੀ, ਤਾਲਾ ਵੀ ਟੁੱਟਾ ਹੋਇਆ ਸੀ। ਤੇ ਇਹਨਾਂ ਨੇ ਕਾਫੀ ਕਾਫੀ ਕੁਝ ਖਿਲਾਰਾ ਵੀ ਬਹੁਤ ਪਾਇਆ ਹੋਇਆ ਸੀ ਇਹਨਾਂ ਨੇ। ਤੇ LCD ਵੀ ਉਤਾਰੀ ਹੋਈ ਹੈ ਉੱਥੋਂ, ਸਿਲੰਡਰ ਤੇ ਅਲਮਾਰੀ ਵਗੈਰਾ ਸਭ ਟੁੱਟਾ ਹੋਇਆ ਸੀ ਉਸ ਟਾਈਮ ਤੇ ਮੌਕੇ ਤੇ।
ਤੁਸੀਂ ਇਹਨਾਂ ਦੇ ਗੁਆਂਢੀ, ਤੁਹਾਨੂੰ ਪਤਾ ਨਹੀਂ ਲੱਗਿਆ ਰਾਤ ਨੂੰ ਖੜਕਾ ਨਹੀਂ?
ਐਕਚੁਅਲੀ ਅਸੀਂ ਘਰ ਨਹੀਂ ਸੀਗੇ, ਅਸੀਂ ਡੇਰਾ ਸਾਹਿਬ ਗਏ ਹੋਏ ਸੀ ਤੇ ਉੱਥੋਂ ਹੀ ਅਸੀਂ 28 ਤਰੀਕ ਨੂੰ ਸਵੇਰ ਹੀ ਆਏ ਹਾਂ ਤੇ ਸਾਨੂੰ ਪਤਾ ਨਹੀਂ ਲੱਗਾ। ਜਦੋਂ ਦੀਦੀ ਨੇ ਸਾਨੂੰ ਦੱਸਿਆ, ਸਾਨੂੰ ਉਦੋਂ ਪਤਾ ਲੱਗਾ। ਸਾਡੇ ਫੈਮਿਲੀ 'ਚ ਵੀ ਘਰ ਕੋਈ ਨਹੀਂ ਸੀਗਾ ਉਸ ਟਾਈਮ ਤੇ। ਹਾਂਜੀ।
ਜਿਹੜੀਆਂ ਗੱਡੀਆਂ ਚਲਾਈਆਂ, ਉਹਨਾਂ ਦਾ ਅਸਲ 'ਚ ਪਰਪਸ ਹੈ ਕੀ ਹੈ?
ਦੇਖੋ, ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹਦਾਇਤਾਂ ਅਨੁਸਾਰ ਪ੍ਰਤੀ ਚੋਣ ਹਲਕਾ ਸਾਡੀ ਤਿੰਨ ਗੱਡੀਆਂ ਐਫਐਸਟੀ ਚੱਲਦੀਆਂ ਪਈਆਂ ਨੇ। ਜਦੋਂ ਵੀ ਸਾਨੂੰ ਕੋਈ ਕਿਸੇ ਕਿਸੇ ਦੀ ਕੰਪਲੇਂਟ ਮਿਲਦੀ ਹੈ ਤੇ ਜੋ ਗੱਡੀਆਂ ਨੇ ਇਹ 24 ਆਵਰ ਚੱਲਦੀਆਂ ਨੇ, ਬਕਾਇਦਾ ਜੀਪੀਐਸ ਫਿਟਡ ਗੱਡੀਆਂ ਨੇ ਔਰ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਇਹ ਚੱਲਦੀਆਂ ਨੇ ਔਰ ਉਹਨਾਂ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀਡੀਓ ਸਾਹਮਣੇ ਆਈ ਹੈ ਜਿਹੜੇ ਸਾਫ਼ ਨਜ਼ਰ ਆਉਂਦਾ ਪਿਆ ਵੀ ਲੋਕਾਂ ਦੇ ਘਰੋਂ ਸਮਾਨ ਜਿਹੜਾ ਵੀ ਲੈ ਕੇ ਆਉਂਦੇ ਨੇ, ਉਸ ਗੱਡੀ 'ਚ ਰੱਖਦੇ ਨੇ, ਗੱਡੀ ਤੋਂ ਉਤਾਰਦੇ ਪਏ, ਚਾਹੇ ਭਾਵੇਂ ਸਿਲੰਡਰ ਹੈ ਜਾਂ ਕੋਈ ਹੋਰ ਵੀ ਸਮਾਨ ਹੈ। ਸਰ, ਲੱਗਦਾ ਨਹੀਂ ਵੀ ਲੋਕਾਂ ਦੇ ਘਰਾਂ 'ਚ ਵੀ ਇਹ ਸਫਾਈ ਜਿਹੜੀ ਕੀਤੀ ਜਾ ਰਹੀ ਹੈ ਵੀ ਇਹਦੇ ਆਧਾਰ ਤੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਥੋੜ੍ਹੀ ਦੇਰ ਪਹਿਲਾਂ ਹੀ ਮੇਰੇ ਕੋਲ ਹਲੇ ਇੱਕ ਵੀਡੀਓ ਪਹੁੰਚੀ ਹੈ ਔਰ ਇਸ ਬਾਰੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀਆਂ ਦੇ ਨੋਟਿਸ ਵਿੱਚ ਲਿਆਂਦਾ, ਲੇਕਿਨ ਹਲੇ ਤੱਕ ਇਹ ਸ਼ੋਰ ਨਹੀਂ ਹੈ ਕਿ ਉਹ ਗੱਡੀ ਕਿਸ ਤਰ੍ਹਾਂ ਦੀ ਹੈ ਔਰ ਆਪਣਾ ਕੈਮਰਾ ਜ਼ਰੂਰ ਲੱਗਾ ਗੱਡੀ ਤੇ ਜੋ ਮੈਂ ਦੇਖੀ ਵੀਡੀਓ, ਔਰ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ ਕਿ ਉਹ ਗੱਡੀ ਜੇ ਇਲੈਕਸ਼ਨ ਦੀ ਗੱਡੀ ਹੈ ਤੇ ਉੱਥੇ ਵਿੱਚ ਕੌਣ ਲੈ ਕੇ ਗਿਆ ਸੀ ਔਰ ਕਿਸ ਤਰ੍ਹਾਂ ਗੱਡੀ ਪਹੁੰਚੀ, ਕਿਉਂਕਿ ਜੋ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਸ ਗੱਡੀ ਦੇ ਵਿੱਚ ਇੱਕ ਡਿਊਟੀ ਮੈਜਿਸਟ੍ਰੇਟ ਔਰ ਪਲੱਸ ਸਾਡੇ ਜੋ ਪੁਲਿਸ ਮੁਲਾਜ਼ਮ ਹੁੰਦੇ ਨੇ, ਤੋਂ ਇੱਕ ਜਾਂਚ ਦਾ ਵਿਸ਼ਾ ਔਰ ਇਹਦੀ ਜਾਂਚ ਕੀਤੀ ਜਾ ਰਹੀ ਹੈ ਔਰ ਇਹ ਬਹੁਤ ਹੀ ਜਲਦੀ ਜੋ ਵੀ ਲੋੜੀਂਦੀ ਕਾਰਵਾਈ ਹੈਗੀ ਉਹ ਕੀਤੀ ਜਾਏਗੀ।
ਸਰ, ਰਾਤ ਦਾ ਸਮਾਂ ਹੈ, ਇਹ ਨਹੀਂ, ਇਹ ਪੂਰੀ ਰਾਤ ਹੀ ਸਰ ਇਹ ਜਿਹੜੀ ਗੱਡੀਆਂ
ਜੀ, ਬਿਲਕੁਲ ਜੀ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਜੋ ਗੱਡੀਆਂ ਨੇ 24 ਆਵਰ ਚੱਲਦੀਆਂ ਨੇ, ਕਿਉਂਕਿ ਸਾਡੇ ਕੋਲ ਜੋ ਸੀਵਿਜਿਲ ਜਿਹੜਾ ਸਾਡਾ ਐਪ ਚੱਲਦਾ ਪਿਆ, ਉਸ ਦੌਰਾਨ ਜਦੋਂ ਵੀ ਕੋਈ ਸਾਡੇ ਕੋਲ ਸ਼ਿਕਾਇਤ ਮਿਲਦੀ ਹੈ ਤੇ ਉਹਦਾ ਜੋ ਨਿਪਟਾਰਾ ਹੈ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਹ ਸਾਡਾ 100 ਮਿੰਟਾਂ 'ਚ ਕੀਤਾ ਜਾਂਦਾ ਹੈ। ਇਸ ਲਈ ਜੋ ਗੱਡੀਆਂ ਇਹ 24 ਆਵਰ ਚੱਲਦੀਆਂ ਨੇ।
ਸਰ, ਠੇਕੇਦਾਰ ਤੋਂ ਪੁੱਛਗਿੱਛ ਹੋਏਗੀ ਜਾਂ ਕਿਹਨਾਂ ਨੂੰ ਪੁੱਛਗਿੱਛ ਹੋਏਗੀ?
ਇਹ ਦੇਖੋ, ਸਾਡੇ ਕੋਲ ਮੈਂ ਜੋ ਅਸੀਂ ਪੜਤਾਲ ਕਰਾ ਰਹੇ ਹਾਂ, ਜੋ ਗੱਡੀ ਅਸੀਂ ਇਹ ਦੇਖ ਰਹੇ ਹਾਂ ਵੀ ਗੱਡੀ ਸਾਡੀ ਉੱਥੇ ਗਈ ਸੀ ਜਾਂ ਨਹੀਂ ਗਈ ਸੀ। ਜਿਹੜੀ ਗੱਡੀ ਉੱਥੇ ਜੀਪੀਐਸ ਲੱਗੇ ਹੋਏ ਨੇ, ਜਿਹੜੀ ਗੱਡੀ ਉੱਥੇ ਮੌਕੇ ਤੇ ਪਾਈ ਜਾਏਗੀ, ਉਹ ਜਿਹੜੀ ਟੀਮ ਬੈਠੀ ਹੋਏਗੀ, ਜੋ ਇੰਚਾਰਜ ਹੋਏਗਾ, ਜੋ ਪੁਲਿਸ ਵਾਲੇ ਹੋਣਗੇ, ਉਹਨਾਂ ਦੀ ਸਾਰਿਆਂ ਦੀ ਇਨਕੁਆਇਰੀ ਕਰਕੇ ਫਿਰ ਅਸੀਂ ਰਿਪੋਰਟ ਫਾਈਲ ਕਰਾਂਗੇ।
ਐਕਸ਼ਨ ਹੋਏਗਾ ਜੀ?
ਬਿਲਕੁਲ ਐਕਸ਼ਨ ਹੋਏਗਾ, ਜੋ ਨਿਯਮਾਂ ਅਨੁਸਾਰ ਕਾਰਵਾਈ ਬਣਦੀ ਹੈ ਉਹ ਜ਼ਰੂਰ ਕੀਤੀ ਜਾਵੇਗੀ।
Thank you sir.